ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਈ ਜਾ ਰਹੀ ਵੱਡੀ ਮੁਹਿੰਮ ਤਹਿਤ Ajnala ਪੁਲਿਸ ਵੱਲੋਂ ਚਿੱਟੇ ਦਾ ਕਾਰੋਬਾਰ ਕਰਦੇ ਦੋ ਸਕੇ ਭਰਾਵਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ 5 ਕਰੋੜ ਰੁਪਏ ਦੀ 1 ਕਿਲੋ ਤੋਂ ਵਧੇਰੇ ਹੈਰੋਇਨ ਬਰਾਮਦ ਕੀਤੀ ਹੈ। ਇਹ ਦੋਵੇਂ ਭਰਾ ਪਾਕਿਸਤਾਨ ਤੋਂ ਸੁੱਟੀ ਹੋਈ ਹੈਰੋਇਨ ਨੂੰ ਲੈ ਕੇ ਆਪਣੇ ਪਿੰਡ ਨੂੰ ਜਾ ਰਹੇ ਸੀ ਕਿ ਪੁਲਿਸ ਨੇ ਇਹਨਾਂ ਨੂੰ ਰਸਤੇ ਵਿੱਚ ਹੀ ਦਬੋਚ ਲਿਆ। ਇਸ ਮੌਕੇ ਤੇ DSP Ajnala Gurvinder Singh Aulakh ਦਾ ਕਹਿਣਾ ਹੈ ਕਿ ਗਸ਼ਤ ਦੌਰਾਨ ਪਿੰਡ ਹਰੜ ਕਲਾਂ ਤੋਂ ਗੁਰਮੇਜ ਸਿੰਘ ਉਰਫ ਗੇਜਾ ਤੇ ਸੁਖਦੀਪ ਸਿੰਘ ਉਰਫ ਸੁਖ ਨੂੰ 1 ਕਿਲੋ 120 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਗ੍ਰਿਫਤਾਰ ਦੋਸ਼ੀਆਂ ਦੇ ਫਾਰਵਰਡ ਅਤੇ ਬੈਕਵਰਡ ਲਿੰਕਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ ਹੈ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ DGP ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਸਾਡੇ ਥਾਣਾ Ajnala ਦੇ ਮੁੱਖ ਅਫਸਰ ਇੰਸਪੈਕਟਰ ਮੁਖਤਿਆਰ ਸਿੰਘ ਤੇ ਇਹਨਾਂ ਦੀ ਟੀਮ ਨੂੰ ਜਿਹੜੀ ਆ ਬੜੀ ਵਧੀਆ ਸਫਲਤਾ ਮਿਲੀ, ਜਦੋਂ ਇਹਨਾਂ ਦੀ ਪਾਰਟੀ ਪਿੰਡ ਗੁੱਜਾ ਪੀਰ ਤੋਂ ਚਮਿਆਰੀ ਸਾਈਡ ਇੱਧਰ ਗਸ਼ਤ ਕਰਦੇ ਗੱਗੋਮਾਹਲ ਨੂੰ ਜਾ ਰਹੇ ਸੀ ਤੇ ਦੋ ਵਿਅਕਤੀ ਇਹਨਾਂ ਨੇ ਕਾਬੂ ਕੀਤੇ, ਜਿਨ੍ਹਾਂ ਦੇ ਨਾਂ ਗੁਰਮੇਜ ਸਿੰਘ ਗੇਜਾ ਪੁੱਤਰ ਸੁਖਦੇਵ ਸਿੰਘ ਅਤੇ ਸੁਖਦੀਪ ਸਿੰਘ ਸੁੱਖ ਪੁੱਤਰ ਸੁਖਦੇਵ ਸਿੰਘ ਵਾਸੀ ਅਕਾਲਗੜ੍ਹ ਢਪਈਆਂ, ਥਾਣਾ ਜੰਡਿਆਲਾ ਗੁਰੂ, ਅੰਮ੍ਰਿਤਸਰ ਦਿਹਾਤੀ। ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਇਹਨਾਂ ਦੇ ਕੋਲੋਂ 1 ਕਿਲੋ 120 ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਗਈ ਤੇ ਹੈਰੋਇਨ ਰਿਕਵਰ ਕਰਨ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 184 ਮਿਤੀ 9/7/25 ਅਧੀਨ ਧਾਰਾ 21 ਸੀ NDPS act ਤਹਿਤ ਥਾਣਾ Ajnala ਵਿੱਚ ਦਰਜ ਕੀਤਾ ਗਿਆ, ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਰਿਮਾਂਡ ਦੌਰਾਨ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹਨਾਂ ਨੂੰ ਘੋਖਿਆ ਜਾਵੇ।
ਤੇ ਰਿਸ਼ਤੇ ਵਿੱਚ ਕੀ ਲੱਗਦੇ ਆ ਜੀ?
ਰਿਸ਼ਤੇ ਦੇ ਵਿੱਚ ਇਹ ਦੋਵੇਂ ਸਕੇ ਭਰਾ ਨੇ ਜੀ ਔਰ ਜਿਹੜੇ ਇਹਨਾਂ ਦੇ ਬਾਕੀ ਅਸੀਂ ਚੈੱਕ ਕਰ ਰਹੇ ਹਾਂ ਵੀ ਇਹਨਾਂ ਦੇ ਸਬੰਧ ਜਿਹੜੇ ਨੇ ਉਹ ਕਿਸ ਗੈਂਗ ਨਾਲ ਤੇ ਕਿਸ ਗਰੋਹ ਨਾਲ ਆ, ਤਾਂ ਜੋ ਅਸੀਂ ਹੋਰ ਰਿਕਵਰੀ ਕਰ ਸਕੀਏ।
ਇਹ ਪਤਾ ਲੱਗਾ ਕਿੱਥੋਂ ਲੈ ਕੇ ਆ ਰਹੇ ਸੀ, ਕਿਉਂਕਿ ਬਾਰਡਰ ਨਜ਼ਦੀਕ ਪੈਂਦਾ, ਕੋਈ ਡਰੋਨ ਦੀ ਐਕਟੀਵਿਟੀ ਜਾਂ
ਗੱਗੋਮਾਹਲ ਸਾਈਡ ਤੋਂ ਇਹਨਾਂ ਨੇ ਬਾਰਡਰ ਕ੍ਰਾਸਿੰਗ ਹੋਈ ਆ ਜੀ, ਇਹ ਡਰੋਨ ਰਾਹੀਂ ਸਟਾਈ ਗਈ ਆ। ਇਹ ਜਿਹੜੇ ਇਹ ਪਿੱਛੋਂ ਕਿੰਨੇ ਇਹਨਾਂ ਨੂੰ ਉੱਥੋਂ ਚੁੱਕ ਕੇ ਦਿੱਤੀ ਜਾਂ ਇਹਨਾਂ ਨੇ ਆਪ ਚੁੱਕੀ ਆ, ਇਹ ਸਾਰਾ ਜਿਹੜਾ ਵਾ ਅਸੀਂ ਆਪਣੀ ਤਫਤੀਸ਼ ਦੌਰਾਨ ਕਲੀਅਰ ਕਰ ਦਾਂਗੇ।
ਪਹਿਲਾਂ ਵੀ ਕਿਸੇ ਮਾਮਲੇ 'ਚ ਲੋੜੀਂਦੇ ਸੀ ਜਾਂ ਕੋਈ ਇਹੋ ਜਿਹਾ ਕੰਮ ਕਰਦੇ ਸੀ ਜਾਂ ਪਹਿਲੀ ਵਾਰੀ ਆਏ?
ਇਹਨਾਂ ਦਾ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਜੀ। ਮੇਰੇ ਜੋ ਸਾਨੂੰ ਹੁਣ ਤੱਕ ਪਤਾ ਹੈ, ਪਹਿਲਾਂ ਇੱਕ ਦੋ ਕੇਸਾਂ ਦੇ ਵਿੱਚ ਜਿਹੜੇ ਇਹ ਪਹਿਲਾਂ ਵੀ ਰਹੇ ਨੇ ਗ੍ਰਿਫਤਾਰ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਆ ਇਹਨਾਂ ਦੋਵਾਂ ਚੋਂ ਇੱਕ ਭਰਾ ਦੀ। ਬਾਕੀ ਅਸੀਂ ਇਹਨੂੰ ਜਿਹੜਾ ਡੂੰਘਾਈ ਨਾਲ ਚੈੱਕ ਕਰ ਰਹੇ ਹਾਂ, ਬਾਕੀ ਅੱਗੇ ਤੁਹਾਨੂੰ ਦੱਸ ਦਵਾਂਗੇ।
ਕੀ ਤੁਹਾਡੀ ਤਾੜਨਾ ਅਜਿਹੇ ਸਮਾਜ ਵਿਰੋਧੀ ਅਨਸਰਾਂ ਨੂੰ, ਨਸ਼ਾ ਤਸਕਰਾਂ ਨੂੰ?
ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇੱਕ ਗੱਲ ਜਿਹੜੀ ਆ ਸਾਰਿਆਂ ਨੂੰ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਜੋ ਵੀ ਨਸ਼ਾ ਵੇਚਣ ਵਾਲਾ ਆ ਉਹਨਾਂ ਦੇ ਵਾਸਤੇ ਇੱਕੋ ਇੱਕ ਆ, ਜਾਂ ਤੇ ਉਹ ਜੇਲ੍ਹ ਜਾਣਗੇ ਤੇ ਜਾਂ ਉਹ ਇਹ ਕੰਮ ਕਰਨਾ ਛੱਡ ਦੇਣ। ਤੇ ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਆ ਵੀ ਕਿਸੇ ਵੀ ਜਿਹੜਾ ਵਾ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਨਾ ਦੇਣ ਤੇ ਕਦੀ ਵੀ ਜਿਹੜਾ ਇਹੋ ਜਿਹੇ ਬੰਦੇ ਦੀ ਕੋਈ ਸਪੋਰਟ ਨਾ ਕਰਨ ਤੇ ਵੱਧ ਤੋਂ ਵੱਧ ਪੰਜਾਬ ਪੁਲਿਸ ਦਾ ਤੇ ਸਰਕਾਰ ਦਾ ਸਹਿਯੋਗ ਕਰਨ, ਤਾਂ ਜੋ ਇਹ ਨਸ਼ਿਆਂ ਦੇ ਗੰਦ ਨੂੰ ਜਿਹੜਾ ਜਲਦੀ ਤੋਂ ਜਲਦੀ ਖਤਮ ਕੀਤਾ ਜਾ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।